ਜਿਹੜਾ ਚੰਦਨ ਕੋਲ ਵਸਦਾ ਹੈ, ਉਹਦੇ ਵਿੱਚ ਚੰਦਨ ਆਪਣੀ ਖੁਸ਼ਬੂਈ ਭਰ ਦਿੰਦਾ। ਤੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਪਾਰਸ ਅਰ ਸੰਤ ਮੈਂ ਵੱਡੋ ਅੰਤਰੋ ਜਾਨ, ਉਹ ਲੋਹਿਓ ਕੰਚਨ ਕਰੇ, ਉਹ ਕਰ ਲੈ ਆਪ ਸਮਾਨ। ਪਾਰਸ ਵਿੱਚ ਤੇ ਸਾਧੂ ਵਿੱਚ ਵੱਡਾ ਅੰਤਰ ਹੈ। ਪਾਰਸ ਸੱਤ ਵੱਟੀਆਂ ਨੂੰ ਸੋਨਾ ਬਣਾ, ਬਸ ਸੱਤ ਧਾਤਾਂ ਨੂੰ ਸੋਨਾ ਬਣਾ ਸਕਦਾ ਹੈ, ਪਰ ਕਿਸੇ ਇੱਕ ਧਾਤ ਨੂੰ ਵੀ ਪਾਰਸ ਪਾਰਸ ਨਹੀਂ ਬਣਾ ਸਕਦਾ। ਪਰ ਸਾਧੂ ਦੇ ਕੋਲ ਜਿਹੜਾ ਰਹਿ ਜਾਂਦਾ ਹੈ ਨਾ, ਸਾਧੂ ਉਹਦੇ ਵਿੱਚ ਆਪਣੇ ਗੁਣ ਭਰ ਕੇ ਉਹਨੂੰ ਆਪਣੇ ਵਰਗਾ ਹੀ ਬਣਾ ਲੈਂਦਾ ਹੈ। ਭਗਤ ਜਲਣ ਜੀ ਕਈ ਮਹੀਨੇ ਕੰਮ ਕਰਦੇ ਨੇ। ਉਹ ਮੁਨੀਮ ਵੱਧ ਘੱਟ ਬੋਲਦਾ ਰਿਹਾ ਮਹਾਂਪੁਰਖਾਂ ਨੂੰ, ਪਰ ਕਦੇ ਵੀ ਚਿਹਰੇ ਤੇ ਉਦਾਸੀ ਨਹੀਂ, ਗੁੱਸਾ ਨਾ ਆਇਆ। ਤੇ ਸੰਗਤ ਕਰਦਿਆਂ ਕਰਦਿਆਂ ਨਾ ਇੱਕ ਦਿਨ ਮਨ ਬਦਲਿਆ। ਉਹ ਮੁਨੀਮ ਕਹਿੰਦਾ ਹੈ ਵੀ ਇਹ ਕੋਈ ਰੰਗੀ ਰੂਹ ਲੱਗਦੀ ਹੈ, ਮੈਂ ਇਹਨੂੰ ਇੰਨੀਆਂ ਗਾਲਾਂ ਵੀ ਕੱਢ ਲੈਣਾ, ਵੱਧ ਘੱਟ ਬੋਲਦਾ, ਅੱਜ ਤੱਕ ਇਹਦੇ ਚਿਹਰੇ ਦੇ ਉੱਤੇ ਕਦੇ ਵੀ ਮੈਂ ਗੁੱਸਾ ਨਹੀਂ ਵੇਖਿਆ। ਸੰਗਤ ਕੀਤੀ ਦਾ ਅਸਰ ਹੋ ਗਿਆ। ਕਹਿੰਦਾ ਅੱਜ ਤੋਂ ਬਾਅਦ ਮੈਂ ਜਲਣ ਜੀ ਨੂੰ ਨਾ ਮੰਦਾ ਚੰਗਾ ਨਹੀਂ ਬੋਲਣਾ। ਜਦੋਂ ਆਵਾਜ਼ ਮਾਰਨੀ ਤੇ ਕਹਿਣਾ, ਜਲਣ ਜੀ ਆਜੋ ਜੀ, ਮਾਇਆ ਲੈ ਜਾਓ ਜੀ, ਜੀ ਕਹਿ ਕੇ ਬੁਲਾਉਣਾ ਸ਼ੁਰੂ ਕਰਤਾ। ਤੇ ਜਿਹੜਾ ਸਾਧੂ ਦਾ ਸਤਿਕਾਰ ਹੈ ਨਾ, ਜਿਹੜਾ ਸਾਧੂ ਦਾ ਸਤਿਕਾਰ ਕਰਦਾ ਹੈ, ਰੱਬ ਦੁਨੀਆ ਤੇ ਉਹਦਾ ਸਤਿਕਾਰ ਕਰਾ ਦਿੰਦਾ ਹੈ, ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਤੇ ਕਹਿੰਦੇ ਇੱਕ ਦਿਨ ਸਮਾਂ ਆਇਆ, ਭਗਤ ਜਲਣ ਜੀ ਅੰਮ੍ਰਿਤ ਵੇਲੇ ਚੌਂਕੜਾ ਮਾਰ ਕੇ ਬੈਠੇ ਐ, ਕਿਉਂਕਿ ਬਾਣੀ ਦਾ ਫਰਮਾਨ ਹੈ, ਭਿੰਨੀ ਰੈਣੜੀਏ ਚਮਕਣ ਤਾਰੇ। ਜਾਗੈ ਸੰਤ ਜਨਾ ਮੇਰੇ ਰਾਮ ਪਿਆਰੇ। ਅੰਮ੍ਰਿਤ ਵੇਲੇ ਕੌਣ ਜਾਗਦਾ ਹੈ? ਵਿਦਵਾਨ ਕਹਿੰਦੇ ਜਾਂ ਤੇ ਰੋਗੀ ਜਾਗਦਾ ਹੈ, ਜਾਂ ਚੋਰ ਲੁਟੇਰੇ ਜਾਗਦੇ ਹੈ, ਜਾਂ ਕੋਈ ਪਰਦੇਸੀ ਯਾਤਰਾ ਕਰ ਰਿਹਾ ਉਹ ਜਾਗਦਾ ਹੈ। ਅੰਮ੍ਰਿਤ ਵੇਲੇ ਜੀ ਕੌਣ ਜਾਗਦੇ? ਅੰਮ੍ਰਿਤ ਵੇਲੇ ਜੀ ਕੌਣ ਜਾਗਦੇ?
ਅੰਮ੍ਰਿਤ ਵੇਲੇ ਜੀ ਕੌਣ ਜਾਗਦੇ? ਅੰਮ੍ਰਿਤ ਵੇਲੇ ਜੀ ਕੌਣ ਜਾਗਦੇ?
ਅੰਮ੍ਰਿਤ ਵੇਲੇ ਜੀ
ਕੌਣ ਜਾਗਦੇ?
ਪੜ੍ਹੋ। ਅੰਮ੍ਰਿਤ ਵੇਲੇ ਜੀ ਕੌਣ ਜਾਗਦੇ? ਅੰਮ੍ਰਿਤ ਵੇਲੇ ਜੀ ਕੌਣ ਜਾਗਦੇ?
ਅੰਮ੍ਰਿਤ ਵੇਲੇ ਜੀ ਕੌਣ ਜਾਗਦੇ? ਅੰਮ੍ਰਿਤ ਵੇਲੇ ਜੀ ਕੌਣ ਜਾਗਦੇ?
ਅੰਮ੍ਰਿਤ ਵੇਲੇ ਜੀ
ਕੌਣ ਜਾਗਦੇ?
ਕੋਈ ਜਾਗਦੇ ਨੇ ਅੱਲਾ ਦੇ, ਉਹ ਜਾਗਦੇ ਨੇ ਰੱਬ ਦੇ ਪਿਆਰੇ ਸੰਗ ਤੇ, ਕੌਣ ਜਾਗਦੇ? ਅੰਮ੍ਰਿਤ ਵੇਲੇ ਜੀ ਕੌਣ ਜਾਗਦੇ?
ਕੋਈ ਜਾਗਦੇ ਨੇ ਅੱਲਾ ਦੇ ਪਿਆਰੇ ਸੰਗ ਤੇ, ਕੌਣ ਜਾਗਦੇ? ਅੰਮ੍ਰਿਤ ਵੇਲੇ ਜੀ ਕੌਣ ਜਾਗਦੇ?
ਕੋਈ ਜਾਗਦੇ ਨੇ ਰੱਬ ਦੇ ਪਿਆਰੇ ਸੰਗ ਤੇ ਜੀ,
ਕੌਣ ਜਾਗਦੇ?
ਜਿਨ੍ਹਾਂ ਦੀ ਲੱਗੀ ਜੀ ਨਾਲ ਸਾਈਂ ਦੇ, ਜਿਨ੍ਹਾਂ ਦੀ ਲੱਗੀ ਜੀ ਨਾਲ ਸਾਈਂ ਦੇ,
ਜਿਨ੍ਹਾਂ ਦੀ ਲੱਗੀ ਜੀ ਨਾਲ ਸਾਈਂ ਦੇ, ਜਿਨ੍ਹਾਂ ਦੀ ਲੱਗੀ ਜੀ ਨਾਲ ਸਾਈਂ ਦੇ,
ਜਿਨ੍ਹਾਂ ਦੀ ਲੱਗੀ ਜੀ
ਨਾਲ ਸਾਈਂ ਦੇ।
ਰੱਬ ਦੇ ਪਿਆਰੇ ਜਾਗਦੇ ਨੇ ਅੰਮ੍ਰਿਤ ਵੇਲੇ। ਤੇ ਭਗਤ ਜਲਣ ਜੀ, ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪ੍ਰਵਾਨ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਸੇ ਪੂਰੇ ਪੁਰਖ ਪ੍ਰਧਾਨ। ਅੰਮ੍ਰਿਤ ਵੇਲੇ ਜਾਗ ਰਹੇ ਤੇ ਕਹਿੰਦੇ ਉਹ ਮਨੀਮ ਚੜ੍ਹਾਈ ਕਰ ਗਿਆ, ਜਮਦੂਤ ਲੈ ਕੇ ਜਾ ਰਹੇ ਮਾਰਦੇ ਕੁੱਟਦੇ, ਹਾਏ ਕੁਰਲਾਹਟ ਹੋ ਰਹੀ ਹੈ। ਤੇ ਭਗਤ ਜਲਣ ਦੇ ਕੰਨਾਂ ਵਿੱਚ ਜਦੋਂ ਆਵਾਜ਼ ਪਈ, ਮਨ ਵਿੱਚ ਆਇਆ ਵੀ ਇਹ ਤੇ ਕਿਸੇ ਦੀ ਸੁਣੀ ਪਛਾਣੀ ਆਵਾਜ਼ ਹੈ। ਤੇ ਜਦੋਂ ਵੇਖਿਆ ਨਾ, ਭਗਤ ਜਲਣ ਜੀ ਨੂੰ ਮਾਰਦੇ ਕੁੱਟਦੇ ਹੋਏ ਲਿਜਾ ਰਹੇ। ਤੇ ਕਹਿੰਦੇ ਭਗਤ ਜਲਣ ਨੇ ਅੱਖਾਂ ਖੋਲ ਕੇ ਜਦੋਂ ਵੇਖਿਆ ਨਾ, ਤੇ ਆਵਾਜ਼ ਮਾਰੀ ਧਰਮਰਾਜੇ ਦੇ ਦੂਤਾਂ ਨੂੰ, ਕਹਿੰਦੇ ਇੱਧਰ ਆਓ ਭਾਈ। ਦੂਰ ਹੀ ਖੜ ਗਏ। ਕਿਉਂ? ਬਾਣੀ ਕਹਿੰਦੀ ਹੈ, ਜੈ ਗੋਬਿੰਦ ਜੈ ਕੀਰਤਨ ਗੋਬਿੰਦ ਭਜਨ, ਕੀਰਤਨ ਨਾਨਕ ਰੀਤ, ਨਾ ਹਉ ਨਾ ਤੈ ਨਹਿ ਛੁਟੈ, ਨਾ ਹਉ ਨਾ ਤੂੰ ਨਹਿ ਛੁਟੈ, ਨਿਕਟ ਨਾ ਜਾਈਓ ਦੂਤ। ਮਹਾਰਾਜ ਕਹਿੰਦੇ ਧਰਮ ਰਾਜੇ ਦੇ ਦੂਤ ਵੀ ਨੇੜੇ ਨਹੀਂ ਜਾਂਦੇ।
ਦੂਰੋਂ ਖੜ ਕੇ ਕਹਿੰਦੇ ਜੀ ਕੀ ਹੁਕਮ ਹੈ? ਭਗਤ ਜਲਣ ਜੀ ਕਹਿੰਦੇ ਧਰਮ ਰਾਜੇ ਨੂੰ ਸਾਡਾ ਸੁਨੇਹਾ ਦੇ ਦਿਓ ਵੀ ਇਹ ਜਿਹਨੂੰ ਲੈ ਕੇ ਚੱਲੇ ਹੋ ਨਾ, ਸਾਨੂੰ ਜੀ ਕਹਿ ਕੇ ਬੁਲਾਉਂਦਾ ਰਿਹਾ, ਇਹਦਾ ਲੇਖਾ ਸੋਚ ਸਮਝ ਕੇ ਕਰਿਓ। ਸਤਬਚਨ ਜੀ ਜਦੋਂ ਧਰਮ ਰਾਜੇ ਨੂੰ ਜਾ ਕੇ ਦੱਸਿਆ ਨਾ, ਕਹਿੰਦੇ ਜੀ ਭਗਤ ਜਲਣ ਜੀ ਦਾ ਸੁਨੇਹਾ ਹੈ। ਕਹਿੰਦੇ ਕੀ ਸੁਨੇਹਾ ਹੈ? ਕਹਿੰਦੇ ਉਹ ਕਹਿੰਦੇ ਜਿਹੜਾ ਆਇਆ ਨਾ, ਜਿਹਨੂੰ ਲੈ ਕੇ ਚੱਲੇ ਹੋ, ਸਾਨੂੰ ਜੀ ਕਹਿ ਕੇ ਬੁਲਾਉਂਦਾ ਰਿਹਾ, ਇਹਦਾ ਲੇਖਾ ਸੋਚ ਸਮਝ ਕੇ ਕਰਿਓ। ਤੇ ਬਾਣੀ ਦਾ ਫਰਮਾਨ ਹੈ, ਨਾਮ ਧਿਆਇਨ ਤਿਨ ਧਨ ਪੱਲੇ ਨਾਨਕ ਕਾ ਧਨ ਸੋਈ, ਜੇ ਕੋ ਜੀਉ ਕਹੈ ਉਹਨਾਂ ਕੋ ਜਮ ਕੀ ਤਲਬ ਨਾ ਹੋਈ।
ਤਲਬ ਨਾ
ਜਿਹੜੇ ਸੰਤਾਂ ਨੂੰ ਜੀ ਕਹਿੰਦੇ ਐ, ਉਹਨਾਂ ਨੂੰ ਜਮਾਂ ਦੀ ਮਾਰ ਨਹੀਂ ਪੈਂਦੀ। ਫਿਰ ਸੰਤਾਂ ਨੂੰ ਜਿਹੜੇ ਜੀ ਜੀ ਆਖਦੇ, ਸੰਤਾਂ ਨੂੰ ਜਿਹੜੇ ਜੀ ਜੀ ਆਖਦੇ,
ਸੰਤਾਂ ਨੂੰ ਜਿਹੜੇ ਜੀ ਜੀ ਆਖਦੇ, ਸੰਤਾਂ ਨੂੰ ਜਿਹੜੇ ਜੀ ਜੀ ਆਖਦੇ,
ਪੜੋ ਸੰਤਾਂ ਨੂੰ ਜਿਹੜੇ ਜੀ,
ਜੀ ਆਖਦੇ,
ਸੰਤਾਂ ਨੂੰ ਜਿਹੜੇ ਜੀ ਜੀ ਆਖਦੇ, ਸੰਤਾਂ ਨੂੰ ਜਿਹੜੇ ਜੀ ਜੀ ਆਖਦੇ,
ਸੰਤਾਂ ਨੂੰ ਜਿਹੜੇ ਜੀ ਜੀ ਆਖਦੇ, ਸੰਤਾਂ ਨੂੰ ਜਿਹੜੇ ਜੀ ਜੀ ਆਖਦੇ,
ਸੰਤਾਂ ਨੂੰ ਜਿਹੜੇ ਜੀ
ਜੀ ਆਖਦੇ।
ਉਹਨੂੰ ਜਮਾਂ ਦੀ ਤਲਬ ਨਾ, ਉਹ ਜਮਾਂ ਦੀ ਤਲਬ ਨਾ ਹੋਵੇ ਜੀ ਜਿਹੜੇ ਜੀ, ਸੰਤਾਂ ਨੂੰ ਜਿਹੜੇ ਜੀ ਜੀ ਆਖਦੇ,
ਉਹਨੂੰ ਜਮਾਂ ਦੀ ਤਲਬ ਨਾ ਹੋਵੇ ਜੀ ਜੀ ਆਖਦੇ, ਸੰਤਾਂ ਨੂੰ ਜਿਹੜੇ ਜੀ ਜੀ ਆਖਦੇ,
ਉਹਨੂੰ ਜਮਾਂ ਦੀ ਤਲਬ ਨਾ ਹੋਵੇ ਜੀ।
ਜੀ ਆਖਦੇ, ਜੀ ਆਖਦੇ।
ਮਹਾਰਾਜ ਕਹਿੰਦੇ ਜਿਹੜੇ ਸਾਧੂ ਨੂੰ ਜੀ ਕਹਿ ਕੇ ਵੀ ਬੁਲਾਉਂਦੇ ਆ ਨਾ, ਉਹਨਾਂ ਨੂੰ ਜਮਾਂ ਦੀ ਮਾਰ ਨਹੀਂ ਝੱਲਣੀ ਪੈਂਦੀ।
ਆਉਣ ਜਾਣ ਤੋਂ ਮੁਕਤ ਹੋ ਜਾਂਦੇ ਆ। ਜਿਹੜਾ ਸਾਧੂ ਦੀ ਸੰਗਤ ਕਰਕੇ ਸਾਧੂ ਨੂੰ ਜੀ ਕਹਿ ਕੇ ਵੀ ਬੁਲਾਉਂਦਾ ਹੈ ਨਾ, ਉਹਦਾ ਵੀ ਭਲਾ ਹੋ ਜਾਂਦਾ। ਸੋ ਗੁਰਮੁਖ ਪਿਆਰਿਓ, ਐਸੇ ਬ੍ਰਹਮ ਗਿਆਨੀ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਸਤਪਾਲ ਸਿੰਘ ਜੀ ਮਹਾਰਾਜ ਸਾਹਰੀ ਵਾਲੇ, ਜਿਨ੍ਹਾਂ ਦਾ ਨਾਮ ਲਿਆ ਹੀ ਰਸਨਾ ਧੰਨ ਹੋ ਜਾਂਦੀ ਹੈ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਨਾਮ ਤੋਂ ਬਿਨਾਂ ਹੋਰ ਕਰਮ ਹੀ ਨਹੀਂ ਸੀ ਕੋਈ, ਹਰ ਵੇਲੇ ਨਾਮ, ਜਿਵੇਂ ਬਾਣੀ ਕਹਿੰਦੀ ਨਾਨਕ ਕੇ ਘਰ ਕੇਵਲ ਨਾਮ, ਸਾਰੀ ਜ਼ਿੰਦਗੀ ਨਾਮ ਹੀ ਜਪਿਆ ਤੇ ਪਤਾ ਨਹੀਂ ਕਿੰਨਿਆਂ ਕੁ ਦਾ ਭਲਾ ਕਰ ਗਏ ਰੱਬ ਦੇ ਪਿਆਰੇ ਮਹਾਂਪੁਰਖ। ਉਹਨਾਂ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਸਤਿਕਾਰਯੋਗ ਬਾਬਾ ਜੀ ਬਾਬਾ ਰਣਜੀਤ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਬਹੁਤ ਵੱਡਾ ਇੱਕ ਕੁੰਭ 11 ਦਿਨ ਦਾ ਮਹਾਨ ਗੁਰਮਤਿ ਸਮਾਗਮ ਮਹਾਂਪੁਰਖਾਂ ਦੀ ਬਰਸੀ ਸੰਬੰਧ ਦੇ ਵਿੱਚ ਆਰੰਭਿਆ ਹੋਇਆ ਹੈ। ਆਪ ਜੀ ਵੱਧ ਚੜ੍ਹ ਕੇ ਇਸ ਕੁੰਭ ਵਿੱਚ ਇਸ਼ਨਾਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੋ ਜੀ। ਇੱਕ ਧਾਰਨਾ ਮਹਾਂਪੁਰਖ ਬਾਬਾ ਸਤਪਾਲ ਸਿੰਘ ਜੀ ਦੀ, ਫਿਰ ਸਮਾਪਤੀ ਕਰੀਏ। ਲੀਲਾ ਭਗਵਾਨ ਦੀ ਜਾਣਦਾ ਕੋਈ ਕੋਈ। ਲੀਲਾ ਭਗਵਾਨ ਦੀ ਜਾਣਦਾ ਕੋਈ ਕੋਈ, ਲੀਲਾ ਭਗਵਾਨ ਦੀ ਜਾਣਦਾ ਕੋਈ ਕੋਈ,
ਲੀਲਾ ਭਗਵਾਨ ਦੀ ਜਾਣਦਾ ਕੋਈ ਕੋਈ, ਲੀਲਾ ਭਗਵਾਨ ਦੀ ਜਾਣਦਾ ਕੋਈ ਕੋਈ,
ਲੀਲਾ ਭਗਵਾਨ ਦੀ
ਜਾਣਦਾ ਕੋਈ ਕੋਈ, ਲੀਲਾ ਜਾਣਦਾ ਕੋਈ ਕੋਈ,
ਲੀਲਾ ਭਗਵਾਨ ਦੀ ਲੀਲਾ ਭਗਵਾਨ ਦੀ ਜਾਣਦਾ ਕੋਈ ਕੋਈ,
ਲੀਲਾ ਭਗਵਾਨ ਦੀ ਜਾਣਦਾ ਕੋਈ ਕੋਈ, ਲੀਲਾ ਭਗਵਾਨ ਦੀ ਜਾਣਦਾ ਕੋਈ ਕੋਈ, ਜਾਣਦਾ ਕੋਈ ਕੋਈ,
ਜਾਣਦਾ ਕੋਈ ਕੋਈ, ਜਾਣਦਾ ਕੋਈ ਕੋਈ, ਜਾਣਦਾ ਕੋਈ ਕੋਈ, ਜਾਣਦਾ ਕੋਈ ਕੋਈ,
ਜਾਣਦਾ ਕੋਈ ਕੋਈ, ਜਾਣਦਾ ਕੋਈ ਕੋਈ, ਜਾਣਦਾ ਕੋਈ ਕੋਈ, ਜਾਣਦਾ ਕੋਈ ਕੋਈ,
ਜਾਣਦਾ ਕੋਈ ਕੋਈ,
ਜਾਣਦਾ ਕੋਈ ਕੋਈ।
ਲੀਲਾ ਭਗਵਾਨ ਦੀ ਜਾਣਦਾ ਕੋਈ ਕੋਈ, ਲੀਲਾ ਭਗਵਾਨ ਦੀ ਜਾਣਦਾ ਕੋਈ ਕੋਈ।
ਲੀਲਾ ਭਗਵਾਨ ਦੀ ਜਾਣਦਾ ਕੋਈ ਕੋਈ, ਲੀਲਾ ਭਗਵਾਨ ਦੀ ਜਾਣਦਾ ਕੋਈ ਕੋਈ।
ਪੜੋ ਲੀਲਾ ਭਗਵਾਨ
ਦੀ ਜਾਣਦਾ ਕੋਈ ਕੋਈ।
ਸੋ ਗੁਰਮੁਖ ਪਿਆਰਿਓ, ਐਸੇ ਭਗਵਾਨ ਦੀ ਲੀਲਾ ਨੂੰ ਬ੍ਰਹਮ ਗਿਆਨੀ ਸਾਧੂ ਤੋਂ ਬਿਨਾਂ ਨਹੀਂ ਕੋਈ ਸਮਝ ਸਕਦਾ। ਨਹੀਂ ਤੇ ਆਪਾਂ ਤੇ ਸਾਰੀ ਜ਼ਿੰਦਗੀ ਉਲਾਂਭੇ ਦਿੰਦੇ ਮਰ ਜਾਂਦੇ ਆ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਪਰ ਰੱਬ ਦੇ ਪਿਆਰੇ ਸਦਾ ਹੀ ਉਹਦੀ ਰਜ਼ਾ ਦੇ ਵਿੱਚ ਰਹਿੰਦੇ ਆ। ਐਸੇ ਮਹਾਨ ਮਹਾਪੁਰਖ ਸੰਤ ਬਾਬਾ ਸਤਪਾਲ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਯਾਦ ਦੇ ਵਿੱਚ ਮਹਾਨ ਗੁਰਮਤਿ ਸਮਾਗਮਾਂ ਦੇ ਕੁੰਭ ਮਹਾਂਪੁਰਖਾਂ ਵੱਲੋਂ ਚਲਾਏ ਗਏ। ਧੰਨਵਾਦ ਹੈ ਸਤਿਕਾਰਯੋਗ ਬਾਬਾ ਜੀ ਬਾਬਾ ਰਣਜੀਤ ਸਿੰਘ ਸਾਹਿਬ ਜੀ ਦਾ, ਜਿਨ੍ਹਾਂ ਨੇ 3 ਦਿਨ ਦੇ ਦੀਵਾਨ ਸੰਤ ਮਹਾਰਾਜ ਜੀ ਦੀ ਯਾਦ ਦੇ ਵਿੱਚ ਕੀਰਤਨ ਕਰਨ ਦਾ ਸਮਾਂ ਦਾਸਾਂ ਨੂੰ ਬਖਸ਼ਿਸ਼ ਕੀਤਾ ਹੈ। ਬਹੁਤ ਬਹੁਤ ਧੰਨਵਾਦ ਆਪ ਰੱਬ ਵਰਗੀਆਂ ਸੰਗਤਾਂ ਦਾ। ਸਤਿਕਾਰਯੋਗ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕਰੋੜਾਂ ਵਾਰੀ ਧੰਨਵਾਦ। ਮਹਾਂਪੁਰਖ ਸੰਤ ਬਾਬਾ ਸਤਪਾਲ ਸਿੰਘ ਜੀ ਦਾ ਧੰਨਵਾਦ, ਜਿਨ੍ਹਾਂ ਨੇ ਆਪਣੀ ਯਾਦ ਵਿੱਚ ਹਰਜਸ ਕਰਨ ਦਾ ਸਮਾਂ ਸਾਨੂੰ ਸਾਰਿਆਂ ਨੂੰ ਬਖਸ਼ਿਆ। ਧੰਨਵਾਦ ਸੰਤ ਬਾਬਾ ਰਣਜੀਤ ਸਿੰਘ ਸਾਹਿਬ ਜੀ ਦਾ। ਸੋ ਆਓ ਭਾਈ, ਇੱਥੇ ਸਮਾਪਤੀ ਹੈ। ਆਨੰਦ ਸਾਹਿਬ ਦਾ ਪਾਠ ਆਪ ਜੀ ਸਰਵਣ ਕਰੋ। ਉਪਰੰਤ ਅਰਦਾਸ ਬੇਨਤੀ ਜਿਵੇਂ ਜਿਵੇਂ ਮਹਾਂਪੁਰਖਾਂ ਦਾ ਹੁਕਮ ਆਪ ਜੀ ਨੂੰ ਦੱਸਿਆ ਜਾਵੇਗਾ। ਗੱਜ ਵੱਜ ਕੇ ਗੁਰਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਨਹੁ ਸੰਤ ਹੋ, ਸ਼ਬਦ ਧਰਹੁ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਉਤਰੇ ਸਗਲ ਵਸੂਰੇ, ਸੰਤਾਪ ਉਤਰੇ
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਬਾਣੀ।
ਸੰਤ ਸਾਜਨ ਭਏ ਸਰਸੇ,
ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ।
ਸਤਿਗੁਰ ਰਹਾ ਭਰਪੂਰੇ,
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ।
ਸੁਣਤੇ ਪੁਨੀਤ ਕਹਤੇ ਪਵਿੱਤ।
ਸਤਿਗੁਰ ਰਹਾ ਭਰਪੂਰੇ,
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, 11 ਰੋਜ਼ਾ ਇਹ ਸਮਾਗਮ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਸਤਪਾਲ ਸਿੰਘ ਜੀ ਸਾਹਰੀ ਵਾਲਿਆਂ ਦੀ ਯਾਦ 'ਚ ਆਰੰਭੇ ਗਏ ਹਨ, ਜਿਨ੍ਹਾਂ ਵਿੱਚ ਪਹਿਲੇ 3 ਦਿਨ ਦੇ ਦੀਵਾਨ ਬਾਬਾ ਮਲਕੀਤ ਸਿੰਘ ਜੀ ਨੇ ਬਾਬਾ ਜੀ ਦੀਆਂ ਯਾਦਾਂ ਨੂੰ ਤਾਜ਼ਾ ਕਰਵਾਇਆ। ਬਹੁਤ ਆਨੰਦ ਆਇਆ, ਬੜੀ ਬਖਸ਼ਿਸ਼ ਹੋਈ ਸੱਚੇ ਪਾਤਸ਼ਾਹ ਦੀ।
ਮਹਾਂਪੁਰਸ਼ਾਂ ਦੇ ਨਾਲ ਰਹਿਣ ਦਾ, ਉਹਨਾਂ ਦੇ ਬਚਨ ਮੰਨਣ ਦਾ ਕੀ ਫਲ ਹੈ, ਸਾਨੂੰ ਸਾਰਿਆਂ ਨੂੰ ਜਾਣੂ ਕਰਵਾਇਆ। ਰਹਿੰਦੇ 8 ਦਿਨ ਹਨ, ਇਸੇ ਦਿਨ ਸੋਮਵਾਰ ਨੂੰ ਭੋਗ ਪੈਣਗੇ। ਸੋ ਆਪ ਜੀ ਸਭ ਸੰਗਤਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ, ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਹੁਣ ਅਰਦਾਸ ਹੋਵੇਗੀ, ਫਿਰ ਹੁਕਮਨਾਮਾ ਲਿਆ ਜਾਵੇਗਾ। ਸਭ ਸੰਗਤਾਂ ਨੂੰ ਬੇਨਤੀ ਹੈ, ਭਾਈ ਸਾਹਿਬ ਨੂੰ ਬੇਨਤੀ ਹੈ, ਗੁਰੂ ਦਾ ਲੰਗਰ ਛਕ ਕੇ ਜਾਣਾ। ਸਾਡੇ ਵਿੱਚ ਸਾਡੇ ਨਾਲ ਦੇ ਸੰਤ ਬਾਬਾ ਹਰਵਿੰਦਰ ਸਿੰਘ ਜੀ ਲੰਗਰਾਂ ਵਾਲੇ, ਉਹਨਾਂ ਦੇ ਸੁਪੁੱਤਰ ਆਏ ਆ, ਉਹਨਾਂ ਨੂੰ ਵੀ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਸੋ ਆਓ ਸਾਡੀ ਬੀਬੀ ਅਮਨਦੀਪ ਕੌਰ ਜੀ ਅਰਦਾਸ ਕਰਨਗੇ। ਹੁਣ ਆਪਾਂ ਸਾਰਿਆਂ ਨੇ ਅਰਦਾਸ ਵਿੱਚ ਜੋੜਨਾ ਹੈ। ਤੂੰ ਠਾਕੁਰ ਤੁਮ।